ਹੈਲੋ ਹਾਂ ਤੁਸੀਂ ਮੈਂ ਹਰਦੀਪ ਬੋਲਦਾ ਹਾਂ ਜੀ ਅੰਜਰਨੇ ਸਿੰਘ ਜੀ ਰੇਡੀਓ ਤੋਂ ਚਲੋ ਜੀ ਵਾਲੀ ਗੱਲ ਤਾਂ ਜਿਹੜੀ ਭਾਸ਼ਾ ਵਰਤਣੀ ਆ ਉੱਤੇ ਰਹੋ ਤੁਸੀਂ ਏਦਾਂ ਬਾਕੀ ਅਵਾਤਵਾ ਵਾਲੀ ਗੱਲ ਨਾ ਕਰਿਓ ਜੀ ਵਾਲੀ ਜੀ ਦੀ ਮੈਂ ਕੋਈ ਆਸ ਨਹੀਂ ਰੱਖਦਾ ਆ ਆ ਗੱਲ ਕਰਨੀ ਹਾਂ ਓਕੇ ਕੋਈ ਡਰਾਮਾ ਕਰਨ ਦੀ ਲੋੜ ਨਹੀਂ ਹੈਗੀ ਪਤਾ ਆ ਕੋਈ ਅਸੀਂ ਕਿਦਾਂ ਦੀ ਭਾਸ਼ਾ ਸੌਂਦੇ ਆ ਤੁਹਾਡੇ ਕੋਲੋਂ ਹੁਣ ਜਿਹੜੀ ਗੱਲ ਕਰਨੀ ਆ ਉਹਦੇ ਵਿੱਚ 2 ਮਿੰਟ ਟਾਈਮ ਤੁਹਾਡਾ ਹੋਣਾ ਤਾਂ 2 ਮਿੰਟ ਮੈਂ ਬੋਲਣਾ ਬਿਲਕੁਲ ਸਵਾਲ ਕਰਾਂਗੇ ਤੇ ਮੈਂ ਜਵਾਬ ਕਰ ਦੂੰਗਾ ਤੇ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਜਦੋਂ ਮੈਂ ਗੱਲ ਕਰਨੀ ਆ ਉਦੋਂ ਵਿਚ ਨਹੀਂ ਬੋਲਣਾ ਉਹਨੇ ਉਹ ਤਾਂ 2 ਮਿੰਟ ਪੱਧਾ ਕੱਟ ਕੱਟ ਕੇ ਚਲਾ ਰਿਹਾ ਮੈਂ ਕੱਟ ਤਾਂ ਕਰ ਦੂੰ ਮੈਂ ਮੈਂ ਕਿਹਾ ਮੈਂ ਮੈਂ ਕੱਟੂਗਾ ਫੋਨ ਉਦੋਂ ਜਦੋਂ ਪਸ਼ੂਵੰਗ ਸਿੰਘ ਮਾਰਿਆ ਕਿਸੇ ਨੇ ਮੇਰੀ ਗੱਲ ਚ ਤੈ ਨਹੀਂ ਬੋਲਣਾ ਤੇ ਤੇਰੀ ਚ ਮੈਂ ਨਹੀਂ ਬੋਲਣਾ ਸਵਾਲ ਕਰੀ ਤੇ ਜਵਾਬ ਲੈ ਲਾ ਆਪਣੇ ਮੈਂ ਤੈਨੂੰ ਬਸੂ ਕਿਹਾ ਦੋ ਮੈਂ ਮੈਨੂੰ ਮੈਂ ਜਦੋਂ ਕੋਈ ਸਿੰਘ ਮਾਰਦਾ ਮੈਨੂੰ ਕਹਿਣਾ ਪੈਂਦਾ ਨਾ ਮੈਂ ਉਦਣ ਵਾਲੀ ਡਾਂਗ ਵਾਲੀ ਗੱਲ ਤੇਰੀ ਕਰਨੀ ਮੈਂ ਤੈਨੂੰ ਕਦੋਂ ਬਸੂ ਕਿਹਾ ਨਹੀਂ ਤੈਂ ਉਦਣ ਕਿਹਾ ਨਾ ਵੀ ਡਾਂਗ ਸਾਡੇ ਕੋਲੇ ਹੀ ਆ ਉਹ ਉਹਦੇ ਬਾਰੇ ਆਪਾਂ ਪਹਿਲਾਂ ਹੁਣ ਇਦਾਂ ਕਰ ਲੈ 2 ਮਿੰਟ ਤੇਰੇ ਆਪਣੀ ਜਿਹੜੀ ਗੱਲ ਕਰਨੀ ਉਹ ਤੋਂ ਬਾਅਦ ਮੈਂ ਮੈਂ ਤੈਨੂੰ ਜਵਾਬ ਦੇਵਾਂ ਮੈਂ ਤੈਨੂੰ ਸਵਾਲ ਕਰਨਾ ਵਾ ਕੀ ਇਹ ਦੁਆ ਦੇ ਸਵਾਲ ਇਹਦਾ ਸਵਾਲ ਪਹਿਲਾ ਤੈਨੂੰ ਇਹ ਆ ਵੀ ਤੂੰ ਹੁਣ ਅ ਰੰਜੀਤ ਸਿੰਘ ਕਰੀਆ ਵਾਲਾ ਜਿਹੜਾ ਕਾਰਡਸਾ ਪੇਸ਼ ਹੋਇਆ ਤੂੰ ਉਹਨੂੰ ਡਿਫੈਂਡ ਕਰਨਾ ਉਹਨੂੰ ਸਹੀ ਜੀੜਨਾ ਪਹਿਲਾ ਸਵਾਲ ਮੇਰਾ ਇਹ ਅਗਲੀ ਗੱਲ ਜੇ ਉਹਨੂੰ ਸਹੀ ਜੀੜਨਾ ਤਾਂ ਫਿਰ ਤੂੰ ਜਿਹੜੀਆਂ ਪਹਿਲਾਂ ਤੇੜਾਂ ਜਿਹੜੀਆਂ ਜੀ ਹਾਕਰਸਾ ਬਾਰੇ ਜੋ ਕੁਝ ਵੀ ਤੂੰ ਬੋਲਿਆ ਇਹ ਮੜੀ ਆ ਇਹਨੂੰ ਮਨਾਉਣਾ ਪੈਣਾ ਜੋ ਕੁਝ ਵੀ ਤੂੰ ਬੋਲਿਆ ਤੈਨੂੰ ਪਤਾ ਏ ਸਾਰੀ ਗੱਲ ਜੋ ਗੱਲਾਂ ਪਤਾ ਕੀਤੀਆਂ ਸੀ ਆਪਣੇ ਚੈਨਲ ਦੇ ਉੱਤੇ ਫਿਰ ਤੂੰ ਉਹਨਾਂ ਗੱਲਾਂ ਦੇ ਬਾਰੇ ਤਰਾ ਫੈਲ ਗਈ ਆ ਕਿ ਤੂੰ ਉਹ ਗੱਲਾਂ ਵਾਪਸ ਲਵੇਂਗਾ ਆਪਣੀਆਂ ਜੋ ਸਟੇਟਮੈਂਟਾਂ ਤੋਂ ਹੁਣ ਤੱਕ ਕੁਝ ਵੀ ਆਕਾਰਕ ਸਪਟਾ ਬਾਰੇ ਇਤਨਾ ਸੋਵਰਾ ਮਰੀ ਦਈਆਂ ਤੂੰ ਉਹਨਾਂ ਗੱਲਾਂ ਤੋਂ ਆਪਣੀਆਂ ਤਾਂ ਬੈਕਸਟੱਪ ਜਾਏਗਾ ਕਿ ਜਿਹਾ ਉਹਨਾਂ ਗੱਲਾਂ ਤੇ ਖੜਾ ਜਿਵੇਂ ਉਹਨਾਂ ਗੱਲਾਂ ਤੇ ਖੜਾ ਜੇ ਰੰਜੀ ਸਿੰਘ ਕਰਿਆ ਨੂੰ ਸਪੋਰਟ ਕੇ ਮੂਨਾ ਕਰਦਾ ਜੇਕਰ ਤੂੰ ਇਹ ਕਹਿਣਾ ਕੁਸ਼ੀ ਅਕਾਲਤ ਸਰ ਸਾਹ ਦੇ ਕੇਸ ਹੋ ਵੀ ਮਾਗੀ ਮੰਗਦਾ ਕੀ ਜੀ ਨਾਲ ਉਹ ਦਿਨ ਫੋਨ ਤੇ ਗੱਲ ਕਰਦੇ ਆ ਵੀ ਗੱਲ ਕਹੀ ਸੀਗੀ ਕਿ ਤੁਹਾਨੂੰ ਕੀਤਾ ਉਹ ਕੇਸ ਹੋਇਆ ਕਿ ਕੀ ਹੋਇਆ ਮਤਲਬ ਇਹਦਾ ਕੀ ਕਹੀਏ ਕੀ ਉਹ ਸਿਰ ਡਰਾਮਾ ਵਾਂ ਸੀ ਅਕਾਲਤ ਸਰ ਸਾਹ ਦੀ ਕੇਸ ਹੋਣ ਦਾ ਕੀ ਇਹਦੇ ਕਰਕੇ ਵੀ ਹੁਣ ਉਹਦੇ ਮੈਂ ਤਾਂ ਅਖੜੇ ਕਹਿਣਾ ਹੁਣਾਂ ਕਿ ਬੰਦ ਹੋ ਗਏ ਹੁਣ ਲੱਗਦੇ ਨਹੀਂ ਸਿਰਫ ਆਪਣੇ ਉਹ ਪ੍ਰੋਗਰਾਮ ਚ ਚਾਲੂ ਗੋਮ ਦੇ ਵਾਸਤੇ ਸਿਰਫ ਇੱਕ ਤਗਵਾ ਲਿਆ ਤੇ ਜਾਂ ਸਾਚਮਚ ਮਨੋਪ੍ਰੇਸ਼ ਹੋਇਆ ਦਿਨੋਂ ਪੇਸ਼ ਹੋਇਆ ਪਰ ਉਹਦੀਆਂ ਸਟੇਟਮੈਂਟਾਂ ਦੱਸਦੀਆਂ ਵੀ ਉਹ ਦਿਨੋਂ ਪੇਸ਼ ਹੀ ਹੋਇਆ ਉਹਦੇ ਵੱਲੋਂ ਬਾਹਰ ਆ ਕੇ ਵੀ ਉਹ ਸਟੇਟਮੈਂਟਾਂ ਦੱਸਦੀਆਂ ਉਹ ਮਨੋਪ੍ਰੇਸ਼ ਨਹੀਂ ਹੋਇਆ ਉਹਦਾ ਇਹ ਕਹਿਣਾ ਕਿ ਮੈਨੂੰ ਬਲਾਵਾ ਆਇਆ ਉਹਦਾ ਇਹ ਕਹਿਣਾ ਵੀ ਮੈਨੂੰ ਦੁਨੀਆ ਮੈਂ ਗਲਤੀਆਂ ਕੀਤੀਆਂ ਜਾਂ ਨਹੀਂ ਕੀਤੀਆਂ ਉਹਦੀ ਮਾफी ਮੰਗਦੀ ਪਰ ਕਿਹੜੀਆਂ ਗਲਤੀਆਂ ਦੀ ਮਾਫੀ ਮੰਗਦਾ ਉਹਨੇ ਸਪੈਸ਼ਲੀ ਕੀਤਾ ਕਿ ਉਹਨੇ ਜੋ ਸ਼ਹੀਦਾਂ ਦੇ ਬਾਰੇ ਬੋਲਿਆ ਕਿ ਜੋ ਉਹਨੇ ਗੁਰੂ ਸਾਹਿਬਾਨਾਂ ਦੇ ਭੋੜਿਆ ਬਾਰੇ ਬੋਲਿਆ ਸਲੋਗਨਾਂ ਬਾਰੇ ਬੋਲਿਆ ਸ਼ਹੀਦਾਂ ਬਾਰੇ ਬੋਲਿਆ ਕਿ ਉਹ ਉਹਨਾਂ ਗਲਤੀਆਂ ਦੀ ਮਾਫੀ ਮੰਗਦਾ ਕਿ ਜਾਂ ਉਹਦਾ ਜਿਹੜਾ 20 ਸਾਲ ਦੀ ਵਾਲ ਬਵਾਦ ਸੀ ਉਹਨੇ ਮਾਫੀ ਮੰਗਦਾ ਬਸ ਬਸ ਕਰੋ 2 ਮਿੰਟ 2 ਮਿੰਟ 2 ਮਿੰਟ ਹੋ ਗਿਆ ਜੀ ਨਹੀਂ ਅੱਦਾ ਵੇਖ ਮੈਂ ਤੇਰਾ ਵੱਜਾ ਤਾਂ ਹੈਡਨਰ ਨਾਲ ਹਾਂ ਆ ਐਸ ਆ ਇੱਕ ਮਿੰਟ ਮੈਂ ਹੁਣ ਜਵਾਬ ਦੇਣ ਲੱਗਾ ਨਾ ਤੇਰੇ 2 ਮਿੰਟ ਹੋ ਗਏ ਹੁਣ ਮੈਨੂੰ ਤੇ ਜਵਾਬ ਸੁਣ 2 ਮਿੰਟ ਮੇਰੇ ਲਈ ਆ ਹਾਂ ਹਾਂ ਬੇ ਜਵਾਬ ਠੀਕ 2 ਮਿੰਟ 2 ਮਿੰਟ ਹੁਣ ਮੈਂ ਸਟਾਪਵਾ ਚਲਾਈ ਹੋ ਸੀ ਹੁਣ ਮੈਂ ਆਪਣੇ ਲਈ ਸਟਾਪਵਾ ਚਲਾ ਦੇਣੀ ਆ ਮੈਂ ਇਹਨਾਂ ਗੱਲਾਂ ਦੇ ਜਵਾਬ 2 ਮਿੰਟਾਂ ਚ ਦਊਂਗਾ ਉਦੋਂ ਬਾਅਦ ਫੇਰ 2 ਮਿੰਟ ਤੈਨੂੰ ਦੇ ਆ ਹਾਂ ਬਿਲਕੁਲ ਬਿਲਕੁਲ ਠੀਕ ਹੈ ਓਕੇ ਐ ਜਿਹੜੀ ਟੱਡਰੀਆਂ ਵਾਲਿਆਂ ਬਾਰੇ ਗੱਲ ਆ ਸਾਡਾ ਇੰਨਾ ਰਿਸ਼ਤਾ ਹੈ ਉਹਨਾਂ ਨਾਲ ਸਾਨੂੰ ਉਹਨਾਂ ਤੇ ਭਰੋਸਾ ਆ ਕਿ ਉਹਨਾਂ ਦਾ ਪਿਆਰ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ ਦਸਮ ਪਤਿਸ਼ਾਹੀਆਂ ਨਾਲ ਉਹ ਜਿਹੜਾ ਵੀ ਕੰਮ ਕਰਦੇ ਗੁਰੂ ਸਾਹਿਬ ਦੇ ਪਿਆਰ ਚ ਕਰਦੇ ਆ ਜਿਹੜਾ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਉਹਦਾ ਸਤਿਕਾਰ ਕਰਦੇ ਆ ਅਸੀਂ ਆਪਣੇ ਆਪ ਨੂੰ ਕਦੇ ਵੀ ਇਸ ਪੋਜੀਸ਼ਨ 'ਚ ਨਹੀਂ ਖੜਾ ਕਰਦੇ ਕਿ ਅਸੀਂ ਕੋਈ ਟਿੱਪਣੀ ਕਰੀਏ ਅਸੀਂ ਉਹਨਾਂ ਨੂੰ ਗਾਈਡ ਕਰੀਏ ਅਸੀਂ ਤਾਂ ਇਦਾਂ ਰੱਖਿਆ ਹੈ ਕਿ ਜਾਂ ਉਹਨਾਂ ਤੇ ਭਰੋਸਾ ਕਰਨਾ ਜਾਂ ਨਹੀਂ ਕਰਨਾ ਸਾਰੀ ਗੱਲ ਇਹਦੇ ਵਿੱਚ ਆ ਬਾਕੀ ਗੱਲਾਂ ਆਪ ਜੀ ਵਾਪਸ ਦੇ ਸਕਦੇ ਆ ਹਾਂ ਮੇਰਾ ਤੈਨੂੰ ਇੱਕ ਸਵਾਲ ਆ ਜਿਹੜੀ ਤੈ ਉਹ ਦਿਨ ਗੱਲ ਕਹੀ ਸੀ ਵੀ ਡਾਂਗ ਸਾਡੇ ਕੋਲੇ ਹੀ ਆ ਹੁਣ ਵੀ ਕਹੀ ਆ ਕੀ ਪਰਮਜੀਤ ਅਕਾਲੀ ਤੈਨੂੰ ਪਤਾ ਆ ਵੀ ਜਿਹੜਾ ਕਾਨੂੰਨ ਆ ਇੰਡੀਆ ਦੇ ਵਿੱਚ ਜੇ ਪੁਲਿਸ ਇਦਾਂ ਡਾਂਗ ਚੱਕਣੇ ਵਾਲੇ ਬੰਦੇ ਨਾਲ ਆ ਕੇ ਕਾਨੂੰਨੀ ਤੌਰ ਤੇ ਨਿਬੜੇ ਤਾਂ ਕੀ ਕੀ ਕਰਦੀ ਆ ਔਰ ਡਾਂਗ ਨੂੰ ਕਿੱਥੇ ਕਿੱਥੇ ਬਰਤਦੀ ਆ ਕੀ ਤੈਨੂੰ ਯਾਦ ਨਹੀਂ ਸੀ ਗਿੱਲ ਨੇ ਕੀ ਕੀ ਕੀਤਾ ਕੀ ਤੈਨੂੰ ਪਤਾ ਨਹੀਂ ਕਿ ਭਿੰਡਰਾਂ ਵਾਲੇ ਨੇ ਇਦਾਂ ਦੀਆਂ ਸਟੇਟਮੈਂਟਾਂ ਦਿੱਤੀਆਂ ਸੀ ਤੇ ਉਹ ਅੱਜ ਉਹਦੇ ਮੁੰਡੇ ਕਿਦਾਂ ਬੀਬੇ ਪੁੱਤ ਬਣ ਕੇ ਬੈਠੇ ਆ ਜਸਵੀਰ ਸਿੰਘ ਰੋਡੇ ਕਿਦਾਂ ਪੁਲਿਸ ਦਾ ਦਲਾਲ ਬਣ ਕੇ ਬੈਠਾ ਆ ਕੀ ਤੂੰ ਦੇਖਿਆ ਨਹੀਂ ਜਿਨੇ ਜਿਨੇ ਵੀ ਡਾਂਗ ਚੱਕਣ ਦੀ ਗੱਲ ਕੀਤੀ ਆ ਉਹਦਾ ਬਣਿਆ ਕੀ ਆ ਔਰ ਤੁਸੀਂ ਕਿਹੜੀ ਸਪੋਰਟ ਆ ਕਿਹੜੀ ਉਹ ਏਜੰਸੀ ਆ ਜਿਹੜੀ ਤੁਹਾਨੂੰ ਨਿਹੰਗਾਂ ਨੂੰ ਫੱਡੇ ਵਰਗੇ ਇਦਾਂ ਦੇ ਲੋਕਾਂ ਨੂੰ ਅਵਾਰਾ ਇਦਾਂ ਫਿਰਨੇ ਦੀ ਖੁੱਲ ਦੇ ਰਹੀ ਆ ਤੁਹਾਡੇ ਤੇ ਕੋਈ ਕਾਨੂੰਨ ਨਹੀਂ ਲਾ ਰਹੀ ਆ ਆਮ 2 ਮਿੰਟ 2 ਮਿੰਟ ਮੇਰੇ ਆ ਬੋਲਣਾ ਨਹੀਂ ਬੋਲਣਾ ਨਹੀਂ ਬੋਲਣਾ ਨਹੀਂ ਨਹੀਂ ਤਾਂ ਮੈਂ ਪਸ਼ੂ ਕਹਿਣਾ ਤੈਨੂੰ ਦੇਖ ਦੇਖ ਅਜੇ ਅਜੇ 30 ਸੈਕਿੰਡ 30 ਸੈਕਿੰਡ ਮੇਰੇ ਰਹਿੰਦੇ ਆ ਕਰ ਕਰ ਗੱਲ ਕਰ ਬਾਰ-ਬਾਰ ਮੈਨੂੰ ਯਾਦ ਆਉਂਦਾ ਜਦੋਂ ਅਸੀਂ ਕਹਿੰਨੇ ਆ ਨਾ ਕੱਲ ਤੱਕ ਤੇ ਅਟੈਕ ਕੀਤਾ ਮੈਨੂੰ ਲੱਗਦਾ ਉਹਦਾ ਕਾਰਨ ਇਹ ਸੀ ਜੇ ਅੱਜ ਤੂੰ ਹੀ ਜਾ ਕੇ ਅਕਾਲ ਤਖਤ ਤੇ ਬਹਿ ਕੇ ਹਾਂ ਗੱਲ ਕਹੀ ਨਾ ਕਿ ਆਜੋ ਨੌਜਵਾਨੋ ਆਪਾਂ ਇੰਨੇ ਹਜ਼ਾਰ ਹਿੰਦੂ ਵੱਢਣਾ ਆਪਾਂ ਕੋ ਹਥਿਆਰ ਲੈ ਕੇ ਆਓ ਤਾਂ ਖੇ ਸ਼ਾਇਦ ਉਹੀ ਨੁਕਸਾਨ ਹੋਵੇ ਇੰਨਾ ਨੁਕਸਾਨ ਕਰਾ ਕੇ ਤੁਹਾਨੂੰ ਸ਼ਰਮ ਨਾ ਆਈ ਚਲ ਮੇਰੇ 2 ਮਿੰਟ ਹੋ ਗਏ ਹੁਣ ਜਵਾਬ ਦੇ ਕੋ ਜਵਾਬ ਦੱਸਦਾ ਵੀ ਇਹ ਗੱਲਾਂ ਦਾ ਜਿਹੜੇ ਮੈਂ ਤੈਨੂੰ ਸਵਾਲ ਕੀਤਾ ਸੀ ਜਵਾਬ ਦੱਸਦਾ ਵੀ ਇਹ ਗੱਲਾਂ ਦਾ ਫਿਰ ਮੈਂ ਤੈਨੂੰ ਜਵਾਬ ਦਵਾਣਾ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਕਿ ਤੂੰ ਜੇ ਸਰਕਾਰਤ ਸਾਬ ਨੂੰ ਕਿਹਾ ਸੀ ਕਿ ਇਹ ਮੜੀ ਏ ਟੌਣੀ ਪੈਣੀ ਆ ਅੱਜ ਉਸੇ ਤੱਕ ਆਪਣੀਆਂ ਖਾਲਸਾ ਤੱਕ ਆਪਣੀ ਉਹ ਖੜਕੀ ਕਢੀ ਵਾਲਾ ਮਾਂ ਵੀ ਮੰਗ ਰਿਆ ਹੁਣ ਤੇਰਾ ਉੱਤੇ ਇਤਿਹਾਨ ਹੈ ਤੂੰ ਅੱਜ ਤੱਕ ਇਹ ਨਹੀਂ ਉਹਨੂੰ ਸਰਕਾਰ ਕਰਦੇ ਆ ਫਿਰ ਹੁਣ ਉਹਦਾ ਸਰਕਾਰ ਕਰ ਗਿਆ ਪਹਿਲਾਂ ਵੈਸੇ ਤਾਂ ਮੈਨੂੰ ਪਤਾ ਏ ਕਿ ਜਿਹੜਾ ਉਹ ਫੇਸ ਹੋਇਆ ਉਹ ਕੀ ਕਹਿ ਰਿਹਾ ਉਹ ਕਿੰਦੀ ਸਾਰਾ ਗੁੱਲ ਉਹ ਤੁਹਾਨੂੰ ਦਿਖਦਾ ਸਾਰਾ ਗੁੱਲ ਪਰ ਇੱਕ ਮਿੰਟ ਵਾਸਤੇ ਮੰਨ ਲਈਏ ਆ ਜੋ ਕੁਝ ਹੋਇਆ ਉਹ ਵੀ ਕੋ ਸੱਚਿਆ ਤੇ ਜੇ ਉਹ ਸੱਚਿਆ ਹੁਣ ਤੇਰਾ ਕੀ ਹੁਣ ਤੁਸੀਂ ਇਹ ਕਹਿੰਦਾ ਸਾਨੂੰ ਸਮਰਪਿਤ ਨੇ ਲੋਕ ਉਸ ਨੂੰ ਕੀ ਕਹਿ ਸੀ ਕਹਿੰਦਾ ਸਾਬਾਰੇ ਤੂੰ ਉਹਦੀ ਮਾਫੀ ਮੰਗਦਾ ਤੈਨੂੰ ਪੁੱਛਤਾਵਾ ਹੈ ਐ ਸਵਾਲ ਦਾ ਜਵਾਬ ਤੁਸੀਂ ਪਹਿਲਾਂ ਅੱਗੇ ਕੱਲ ਤਾਂ ਫਿਰ ਕਰਾਂਗੇ ਆਪਾਂ ਤੇ ਮੈਂ 당ਗਲ-ਗਲ ਦਾ ਜਵਾਬ ਦੇਵਾਂਗਾ ਮੈਂ ਇਹਦਾ ਜਵਾਬ ਦੇ ਦਿਆਂ ਹਾਂ ਗੌਰਤਖ ਸਾਹਿਬ ਵਾਲੇ ਬਤੂ ਜੀ ਬੋਲਿਆ ਹੁੰਦਾ ਆਪਣੇ ਆਪਣੇ 2 ਮਿੰਟ 2 ਮਿੰਟ ਪੂਰੇ ਕਰਨੇ ਤੱਕ ਨਹੀਂ ਹੋਣਗੇ ਮੰਨ ਲੇ ਮੈਨੂੰ ਆ ਸਵਾਲ ਦਾ ਜਵਾਬ ਦੀਆ ਹੁਣ 2 ਮਿੰਟ 2 ਮਿੰਟ ਮੇਰੀ ਆ ਹੁਣ 2 ਮਿੰਟ ਮੇਰੀ ਆ ਹੁਣ ਜਿਹੜਾ ਮੇਰਾ ਸਟੈਂਡ ਆ ਮੈਨੂੰ ਨਾ ਕਿਸੇ ਦੇ ਬਾਪ ਦਾ ਬਾਪ ਦਾ ਬਾਪ ਵੀ ਕਹੇ ਪਿੱਤੂ ਆ ਕੇ ਅਕਾਲ ਤਖਤ ਦੀ ਪੇਸ਼ੋ ਤਾਂ ਮੈਂ ਨਹੀਂ ਜਾਂਦਾ ਮੈਂ ਨਹੀਂ ਮੰਨਦਾ ਇਹ ਮੇਰਾ ਇਹੀ ਸਟੈਂਡ ਆ ਇਹੀ ਰਹੂਗਾ ਜਿੰਨਾ ਚਿਰ ਅਕਾਲ ਤਖਤ ਤੋਂ ਲੋਕਾਂ ਨੂੰ ਛੇਕਣ ਛਕਾਈ ਦਾ ਕੰਮ ਬੰਦ ਕਰਨ ਦਾ ਫੈਸਲਾ ਨਹੀਂ ਹੁੰਦਾ ਉਨਾ ਚਿਰ ਅਸੀਂ ਕਿਸੇ ਗੱਲ ਦੇ ਵਿੱਚ ਆਪਣੇ ਤੌਰ ਤੇ ਮੈਂ ਨਹੀਂ ਕੋਈ ਦਖਲ ਦਿੰਦਾ ਜਿਹੜੀ ਗੱਲ ਭਾਈ ਰਣਜੀਤ ਸਿੰਘ ਦੇ ਮੇਰੇ 2 ਮਿੰਟ ਪੂਰੇ ਹੋਣ ਦਿਓ ਮੇਰੇ 2 ਮਿੰਟ ਪੂਰੇ ਹੋਣ ਦਿਓ ਠੱਡਰੀਆਂ ਵਾਲਿਆਂ ਦੇ ਸਬੰਧ ਵਿੱਚ ਮੈਂ ਕਲੀਅਰ ਕਰ ਦਿੱਤਾ ਸਾਨੂੰ ਭਰੋਸਾ ਆ ਉਹਨਾਂ ਦਾ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਨਾਲ ਤੇ ਗੁਰੂ ਦਸਾਂ ਪਾਤਸ਼ਾਹੀਆਂ ਦੇ ਨਾਲ ਜਿਹੜਾ ਆ ਉਹ ਤੇ ਸਾਨੂੰ ਉਹਨਾਂ ਦੇ ਸਦਕ ਤੇ ਭਰੋਸਾ ਆ ਇਸ ਕਰਕੇ ਉਹ ਜਿਹੜਾ ਵੀ ਫੈਸਲਾ ਲੈਣ ਸਾਡੇ ਕੋਲ ਹਰ ਵੇਲੇ ਉਹਨਾਂ ਦਾ ਸਤਕਾਰ ਆ ਉਹ ਸਤਕਾਰ ਕਿਸੇ ਸੌਦੇ ਦਾ ਮਤਾਜ ਨਹੀਂ ਉਦੇ ਬਦਲੇ 'ਚ ਅਸੀਂ ਉਹਨਾਂ ਤੋਂ ਕੁਝ ਨਹੀਂ ਮੰਗਦੇ ਸਾਡੇ ਮਨ 'ਚ ਪਿਆਰ ਆ ਉਹਨਾਂ ਲਈ ਉਹ ਰਹੂਗਾ ਬੇਸ਼ੱਕ ਉਹ ਇਹ ਵੀ ਕਹਿ ਦੇਣ ਪਰ ਹਰਨੇਕ ਕਿਸੇ ਕੰਮ ਦਾ ਨਹੀਂ ਹੈਗਾ ਸਾਡੇ ਕੋਲ ਜਿੰਨਾ ਪਿਆਰ ਆ ਫਿਰ ਵੀ ਰਹੂਗਾ ਪਰ ਮੇਰੀ ਗੱਲ ਦਾ ਜਵਾਬ ਦੇ ਵੀ ਜਿਹੜਾ ਤੂੰ ਪਸ਼ੂਆਂ ਵਾਂਗ ਡਾਂਗ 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 ਕਰਦਾ ਜੇ ਪੁਲਿਸ ਨੇ ਆ ਕੇ ਜੇ ਤੂੰ ਏਜੰਸੀਆਂ ਦਾ ਨਹੀਂ ਹੈਗਾ ਤੇਰੇ ਤੇ ਪੁਲਿਸ ਕਿਉਂ ਨਹੀਂ ਕਾਨੂੰਨ ਬਣਾਉਂਦੀ ਕਾਨੂੰਨ ਲਾਗੂ ਬੋਲਣਾ ਨਹੀਂ ਤਾਂ 2 ਮਿੰਟ ਮੇਰੇ ਪੂਰੇ ਨਹੀਂ ਹੋਏ ਅਜੇ ਯਾਰ 2 ਮਿੰਟ 2 ਮਿੰਟ ਨਹੀਂ ਮੇਰੇ ਪੂਰੇ ਹੋਏ ਮੈਂ ਤੇਰੀ ਆਵਾਜ਼ ਨਹੀਂ ਬੰਦ ਕਰ ਰਿਆ ਬਰਮਜੀਤ ਅਕਾਲੀ ਮੈਂ ਤੇਰੀ ਆਵਾਜ਼ ਨਹੀਂ ਬੰਦ ਕਰ ਰਿਆ ਚੁੱਪ ਕਰ ਜਾ ਬੀਬਾ ਬੱਚਾ ਬਣ ਕੇ ਗੱਲ ਸੁਣ ਮੇਰੀ ਉਹ ਡਾਂਗ ਡਾਂਗ ਮੈਂ ਤੇਰੇ ਕਿਹੜੇ ਖਾਨੇ ਦੇ ਚੁੱਪ ਕਰ ਚੁੱਪ ਕਰ ਪਹਿਲਾਂ ਮੇਰੀ ਗੱਲ ਸੁਣ ਚੁੱਪ ਕਰ ਅੱਜ ਤੋਂ ਸੁਣ ਮੇਰੀ ਗੱਲ ਦੇਖ ਮੈਂ ਮੈਂ ਮੇਰੇ ਮੈਂ ਉੱਥੇ ਇੱਕ ਸਟਾਪ ਵਾਚ ਬੰਦ ਕਰ ਇੱਕ ਹੋ ਗਿਆ ਤੇਰਾ ਇੱਕ ਮਿੰਟ ਨਹੀਂ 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 ਇੱਕ ਮਿੰਟ 21 ਸੈਕਿੰਡ ਤੇ ਮੈਂ ਰੁਕੀ ਹੋਆ ਘੜੀ ਆਪਣੀ ਅਸਾਂ ਮੇਰੀ ਗੱਲ ਦਾ ਜਵਾਬ ਨਹੀਂ ਤੈਨੂੰ ਬੋਲਣਾ ਨਹੀਂ ਪਹਿਲਾਂ ਮੇਰੇ 2 ਮਿੰਟ ਪੂਰੇ ਹੋਣੇ ਆ ਜੀ ਤੂੰ ਦੇਖ ਇੱਕ 2 ਮਿੰਟ ਵਾਲੀ ਗੱਲ ਤੂੰ ਦਫਾ ਹੋ ਜਾ ਭੱਜ ਜਾ ਮੈਂ ਤੇਰਾ ਫੋਨ ਕੱਟਣ ਲੱਗਾ ਫਿਰ ਬਸ ਪਾਪਾ ਜੀ ਫਿਰ ਫਿਰ ਪਹਿਲਾਂ ਮੇਰੇ 2 ਮਿੰਟ ਪੂਰੇ ਹੋਣ ਦੇ ਪਹਿਲਾਂ ਕੀ ਬੋਲਣਾ ਸੀ ਸਕੇ ਓਕੇ ਓਕੇ ਤੈਨੂੰ ਅਸੀਂ ਜਿੱਦਾਂ ਤੂੰ ਬੋਲਦਾ ਔਰ ਤੇਰੇ ਤੇ ਕੋਈ ਕਾਨੂੰਨ ਨਹੀਂ ਲੱਗਦਾ ਅਸੀਂ ਕਿਉਂ ਨਾ ਮੰਨੀਏ ਕਿ ਉੱਥੇ ਏਜੰਸੀਆਂ ਨੇ ਤੇਰੇ ਵਰਗੇ ਪਸ਼ੂਆਂ ਨੂੰ ਸਿੰਘ ਮਾਰਨ ਲਈ ਆਵਾਰਾ ਛੱਡਿਆ ਗਿਆ ਆ ਤੇ ਜਾ ਕੇ ਜਿਹਦੀ ਮਰਜ਼ੀ ਉਹਨਾਂ ਨੇ ਧੀ ਪੈਣ ਕਰਾਉਣੀ ਹੁੰਦੀ ਤੁਹਾਨੂੰ ਤੋੜ ਦਿੰਦੇ ਆ ਤੁਹਾਨੂੰ ਗੁਰੂ ਦੇ ਸਿੱਖ ਕਿਦਾਂ ਮੰਨ ਲਈਏ ਗੁੰਡੇ ਕਿਉਂ ਨਾ ਕਹੀਏ ਅਸੀਂ ਇਸ ਗੱਲ ਦਾ ਜਵਾਬ ਦੇ ਜੇ ਭਿੰਡਰਾਂ ਵਾਲਾ ਐਡੀ ਵੱਡੀ ਤਾਕਤ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਤਰੀਕੇ ਨਾਲ ਆ ਕੇ ਉੱਥੇ ਜਲੀਲ ਕੀਤਾ ਅਕਾਲ ਤਖਟ ਹਟਾਇਆ ਇੰਨਾ ਕੌਮ ਦਾ ਨੁਕਸਾਨ ਕੀਤਾ 2 ਲੱਖ ਨੌਜਵਾਨ ਮਰਉਣ ਤੋਂ ਬਾਅਦ ਵੀ ਤੁਹਾਨੂੰ ਸ਼ਰਮਨਾ ਨਹੀਂ ਤੁਹਾਨੂੰ ਇਸ ਗੱਲ ਦਾ ਜਵਾਬ ਦੇ ਮੈਨੂੰ ਚੱਲ ਤੇਰੇ ਤੇਰਾ ਟਾਈਮ ਆ ਗਿਆ ਮੇਰਾ ਪੂਰਾ ਪੰਗ ਹੋ ਗਿਆ ਤੇਰਾ ਪੂਰਾ ਪਹਿਲੀ ਗੱਲ ਤਾਂ ਇਹ ਕਿ ਤੂੰ ਮੇਰੇ ਸਵਾਲ ਦਾ ਜਵਾਬ ਦਿੱਤਾ ਹੀ ਨਹੀਂ ਕਿ ਜਿਹੜਾ ਕਾਲਤਾਖਰ ਸਾਹਿਬ ਦੇ ਬਸਟੈਂਡ ਦਾ ਮਤਲਬ ਕਲੀਅਰ ਹੈ ਵੀ ਤੂੰ ਮੰਨਦਾ ਵਾ ਕਿ ਤੂੰ ਜਿਹੜਾ ਕਾਲਤਾਖਰ ਸਾਹਿਬ ਨੂੰ ਵੀ ਮੰਨਦਾ ਵੀ ਨਹੀਂ ਸਮਰਥ ਇਹਦਾ ਮਤਲਬ ਜੀ ਤੂੰ ਨਹੀਂ ਸਮਰਥ ਇਹ ਸੱਟੜ ਰਹੀਆਂ ਦਾ ਜਾਬੀ ਪੇਸ਼ ਹੋ ਗਿਆ ਤੇ ਢਡੀਆਂ ਵਾਲਾ ਤੇਰੇ ਹਾਵ ਨਾਲ ਗਲਤ ਹੋ ਗਿਆ ਨਾ ਉਹ ਤਾਂ ਸੰਤਾਂ ਦੀ ਯਾਦਗਾਰ ਤੋਂ ਕਲੀ ਹੱਥ ਕਰਕੇ ਕਹਿ ਰਿਹਾ ਸਮੇਂ ਸੰਤਿਆਨ ਜੋ ਹੈ ਉਸ ਦਾ ਕਾਹਤ ਚ ਰਹਿਣਾ ਵੀ ਯਾਦਗਾਰ ਹੈ ਹਨਾ ਇਹਦਾ ਮਤਲਬ ਸੰਤਾਂ ਨੂੰ ਸਮਰਪਤੋ ਕੋ ਬੋਲ ਰਿਹਾ ਹੁਣ ਤੁਸੀਂ ਦੋਗਲੇ ਹੋ ਹੁਣ ਤੂੰ ਕੱਲ ਕਹਿੰਦਾ ਪਸ਼ੂਆ ਵਾਲੀ ਤੁਸੀਂ ਤੋੜੀ ਹੈ ਪਸ਼ੂ ਬੰਦੀ ਤਾ ਕਿੰਨਾ ਪਸ਼ੂ ਬੁੱਧੀ ਇਹ ਹੁੰਦੀ ਹੈ ਵੀ ਕਦੀ ਔਰ ਕੋਈ ਜਮੂ ਮਾਰ ਲਿਆ ਕਦੀ ਔਰ ਕੋਈ ਜਮੂ ਮਾਰ ਲਿਆ ਜਿੱਥੇ ਲੱਗਾ ਵੀ 4-5 ਪੱਤੇ ਮਾਸਾ ਅਰੇ ਹਵਾ ਤੇ ਪੈਦਾ ਉਧਰ ਮੂੰਹ ਮਾਰ ਲਿਆ ਇਹ ਹੁੰਦੀ ਹੈ ਪਸ਼ੂ ਬੁੱਧੀ ਤੇ ਇਹ ਤੇਰੀ ਪਸ਼ੂ ਬੁੱਧੀ ਹੈ ਨਾ ਵੀ ਅੱਜ ਕੱਲ੍ਹ ਰਿਆਂ ਵਾਲਾ ਆਪਣੀਆਂ ਚੀਤੀਆਂ ਗੱਲਾਂ ਤੋਂ ਪਹਿਲਾਂ ਭੱਜਿਆ ਉਦੋਂ ਤੂੰ ਨਾਲ ਖੜ ਗਿਆ ਤੁਹਾਨੂੰ ਲੱਗਿਆ ਕਿ ਇਹ ਮੇਰਾ ਫਾਇਦਾ ਵਾ ਮੇਰਾ ਮੁਫਾਦ ਆ ਮੇਰਾ ਫਾਇਦਾ ਹੁੰਦਾ ਕਿਉਂਕਿ ਤੇਰੇ ਕੋਲ ਹੋਰ ਕੋ ਮੁੱਟਾ ਹੀ ਵੀ ਹੈ ਸੰਥਾਾਂ ਦੇ ਬਾਰੇ ਬੋਲਣ ਤੋਂ ਇਲਾਵਾ ਸੰਥਾਾਂਾਂ ਨੂੰ ਵੀ ਪੰਡੰਤਾਂ ਨੂੰ ਲਾਵਾ ਤੇਰੇ ਕੋਲ ਕੋਈ ਵੀ ਦਲੀਲ ਨਹੀਂ ਅਸਲ ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕੀਤੀ ਹੈ ਕਦੇ ਕੋਈ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਕੋ ਪੰਜਾਬ ਦੀ ਜਨਮਾਨੀ ਦਾ ਧਾਂਡ ਹੋ ਰਿਹਾ ਕਦੀ ਬੋਲਿਆ ਤੀ ਕਦੀ ਤੇਰੇ ਮੂੰਹ ਤੇ ਜ਼ਬਾਨ ਤੋਂ ਕੋਈ ਗੱਲ ਨਹੀਂ ਹੋਈ ਇਹ ਹੁੰਦੀ ਹੈ ਪਸ਼ੂ ਦੇ ਦੀ ਪਸ਼ੂ ਦੇ ਦੀ ਬਤੂ ਸਾਡੀ ਜਿਹੜੀ ਗੱਲ ਕਰਦਾ ਨਾ ਲਾਂਗ ਦੀ ਅਸੀਂ ਸਪਸ਼ਟ ਆ ਅੱਜ ਹੀ ਖੜੇ ਆ ਤੇ ਕੱਲ੍ਹ ਵੀ ਖੜੇ ਆ ਕਿਤੇ ਗੱਲ ਗੁਰੂ ਦੀ ਨੰਦਾ ਵੀ ਆਊਗੀ ਨਾ ਕਿਤੇ ਗੱਲ ਬੁਖਤਕਾਰ ਦੀ ਬਹਾਲੀ ਆਊਗੀ ਵੀ ਖੜੇ ਹਾਂ ਜਿਹੜੀ ਗੱਲ ਤੁਸੀਂ ਏਜੰਸੀਆਂ ਦੀ ਕਰਦਾ ਇਹ ਤਾਂ ਸੰਗਤ ਜਾਣਦੀ ਹੈ ਕੌਣ ਏਜੰਸੀਆਂ ਦਾ ਕੌਣ ਨਹੀਂ ਏਜੰਸੀਆਂ ਦਾ ਸਾਨੂੰ ਫੇਰ ਦੇ ਪਸ਼ੂ ਦੇ ਕੋਲੋਂ ਸਰਟੀਫିକੇਟ ਲੈਣ ਦੀ ਲੋੜ ਹੀ ਹੈਗੀ ਠੀਕ ਹੈ ਨਾ ਸੈਟਰ ਗੁਰੂ ਸਾਹਿਬ ਨੇ ਬਖਸ਼ੇ ਨੇ ਤੇ ਗੁਰੂ ਸਾਹਿਬ ਦੀ ਉਹ ਬਖਸ਼ੇ ਹੈ ਜਿਹੜੇ ਗੁਰੂ ਸਾਹਿਬ ਦੀ ਤੋਂ ਕਬਾੜ ਲਾ ਦੇਣ ਜਿਹੜੇ ਤੁਸੀਂ ਸਾਡੇ ਤੋਂ ਹਾਈਡਰੇਟ ਹੈ ਨਾ ਇਹ ਉਸੇ ਨੂੰ ਚਾਉਦਾ ਫੋਕਾ ਨਾ ਹੁਣ ਜਿਹੜੀ ਤੂੰ ਗੱਲ ਕਰਦਾ ਨਾ ਇਹ ਧੜੀਆਂ ਵਾਲੇ ਦੀ ਤੇ ਤੇਰੇ ਸਟੈਂਡ ਦੀ ਇਹ ਤਾਂ ਸਪਸ਼ਟਿਆ ਸੰਗਤ ਨੂੰ ਸਪਸ਼ਟਿਆ ਸਾਰੀ ਦੁਨੀਆ ਨੂੰ ਸਪਸ਼ਟਿਆ ਕਿ ਤੁਸੀਂ ਲੋਕ ਸਿਰਫ ਸਿਰਫ ਆਪਣਾ ਮਿੱਲੀ ਮੁਕਾਦ ਪੂਰਾ ਕਰਨ ਦੇ ਵਾਸਤੇ ਯੋਜਨਾ ਕਰਦੇ ਹੋ ਸਮੇਂ ਨੂੰ ਸਮੇਂ ਦੇ ਹਾਲਾਤਾਂ ਨੂੰ ਟਾਈਮ ਹੋ ਗਿਆ ਜੀ ਟਾਈਮ ਹੋ ਗਿਆ 2 ਮਿੰਟ ਹੋ ਗਏ 2 ਮਿੰਟ ਹੋ ਗਏ ਜੀ ਕਰੋ ਕਰੋਗਾ ਕਰੋਗਾ ਇੱਕ ਵਾਰੀ ਫਿਰ ਮੈਂ ਕਲੀਅਰ ਕਰ ਦਿਆਂ ਭਾਈ ਸਾਹਿਬ ਦਾ ਜਿਹੜਾ ਫੈਸਲਾ ਆ ਅਸੀਂ ਇਸ ਕਰਕੇ ਨਹੀਂ ਉਹਦਾ ਸਤਾਰ ਕਰਦੇ ਕਿ ਫੈਸਲਾ ਕਿਹੜਾ ਆ ਸਾਡਾ ਸਾਡਾ ਭਰੋਸਾ ਆ ਕਿ ਉਹ ਗੁਰੂ ਸਾਹਿਬ ਦੇ ਨਾਲ ਕੋਈ ਤੁਖਾ ਨਹੀਂ ਕਰ ਸਕਦੇ ਕੋਈ ਡਰਾਮਾ ਨਹੀਂ ਕਰ ਸਕਦੇ ਸਾਡੀ ਉਹਨਾਂ ਦੇ ਨਾਲ ਉੱਥੇ ਗੱਲ ਖਤਮ ਆ ਅਕਾਲ ਤਖਤ ਜਥੇਦਾਰ ਇਹ ਜਿਹੜਾ ਸਿਸਟਮ ਆ ਸਾਡਾ ਮੰਨਣਾ ਇਹ ਵੀ ਜਦੋਂ ਸ਼ਰੂਣੀ ਕਮੇਟੀ ਬਣੀ ਆ ਉਸ ਵੇਲੇ ਪੋਲੀਟੀਕਲੀ ਉਹਨੂੰ ਕੰਟਰੋਲ ਕਰਨ ਦੇ ਲਈ ਖੜਾ ਕੀਤਾ ਇਹਨਾਂ ਨੇ ਉਹਦੇ 'ਚ ਅਸੀਂ ਜੇ ਇਮਾਨਦਾਰੀ ਨਾਲ ਸਿੱਖ ਪੰਥ ਇਕੱਠਾ ਹੋ ਕੇ ਕੋਈ ਸਾਂਝਾ ਪਲੇਟਫਾਰਮ ਬਣਾਉਗਾ ਤਾਂ ਠੀਕ ਹੈ ਨਹੀਂ ਤਾਂ ਅਸੀਂ ਉਹਨੂੰ ਨਾਮ ਨਹੀਂ ਦੇਈਏ ਉਹ ਗੱਲ ਖਤਮ ਹੀ ਹੋ ਗਈ ਪਰ ਤੇਰੇ ਬਾਰੇ ਜਿਹੜੀ ਮੈਂ ਗੱਲ ਕੀਤੀ ਆ ਸਾਡਾ ਮੰਨਣਾ ਇਹ ਪਿੰਡਰਾ ਵਾਲਾ ਵੀ ਏਜੰਸੀਆਂ ਦੀ ਗਿਆਨੀ ਜੈਲ ਸਿੰਘ ਦੀ ਸ਼ਹਿਰ ਦੇ ਉੱਤੇ ਸਟੇਟਮੈਂਟਾਂ ਦਿੰਦਾ ਸੀ ਸਰਕਾਰ ਦੀ ਸ਼ਹਿਰ ਤੇ ਅੰਦਰ ਹਥਿਆਰ ਗਏ ਆ ਸਰਕਾਰ ਦੀ ਸ਼ਹਿਰ ਤੇ ਦਰਬਾਰਾ ਸੰਗ ਦਾ ਨੁਕਸਾਨ ਕਰਨ ਲਈ ਤੇ ਅਕਾਲੀ ਦਲ ਦਾ ਨੁਕਸਾਨ ਕਰਨ ਲਈ ਇਥੋਂ ਬਿਠਾਇਆ ਗਿਆ ਸੀ ਉਹਨੂੰ ਉਹ ਉਹ ਜਿੱਦਣ ਉਹਨਾਂ ਦਾ ਜੋਰ ਚੱਲਿਆ ਉਨੀ ਆਪਕੇ ਕਰਿਆ ਅੰਮ੍ਰਿਤਪਾਲ ਨੂੰ ਇਸੇ ਤਰ੍ਹਾਂ ਉਹਨੇ ਪਸ਼ੂਆ ਵਾਂਗ ਖੋਲਿਆ ਔਰ ਜਿੱਦਣ ਉਹਨਾਂ ਦਾ ਜੀ ਕਰਿਆ ਉਦੋਂ ਚੱਕ ਕੇ ਕਿੱਥੇ ਠੋਕੇ ਲਿਜਾ ਕੇ ਉਹਦੀ ਮਾਤਾ ਵੀ ਗਊ ਬਣਾ ਕੇ ਬਿਠਾੜ ਦਿੱਤੀ ਪਰ ਉਹ ਵੀ ਵੱਡੀਆਂ ਵੱਡੀਆਂ ਸਟੇਟਮੈਂਟਾਂ ਖਾਲਸਾਣ ਦੀ ਗੱਲ ਕਰਨੀ ਬੰਦ ਹੋ ਗਈ ਤਿਰੰਗੇ ਦੇ ਵਫਾਦਾਰ ਹੋ ਗਏ ਇਦਾਂ ਹੀ ਤੁਸੀਂ ਆ ਲੋਕਾਂ ਨੂੰ ਪੜਕਾਉ ਨਾ ਲੋਕਾਂ ਦਾ ਨੁਕਸਾਨ ਨਾ ਕਰੋ ਤੁਹਾਡੇ ਕੋ ਕੋਈ ਹੱਕ ਨਹੀਂ ਡਾਂਗ ਚੱਕਣੇ ਦਾ ਜੇ ਅਕਾਲ ਤਖਤ ਨੂੰ ਮੰਨਦੇ ਆ ਉਹਨਾਂ ਦਾ ਹੁਣ ਫੈਸਲਾ ਹੋ ਗਿਆ ਉਥੋਂ ਬੰਦੇ ਅੰਗ ਬਹਿ ਜਾਓ ਨਹੀਂ ਤਾਂ ਕੀ ਬਣਨਾ ਜੇ ਭਿੰਡਰਾਂ ਵਾਲੇ ਦਾ ਇਹ ਹਾਲ ਹੋ ਗਿਆ ਤੁਹਾਡਾ ਕੀ ਹੋਣਾ ਆ ਛਾਲ ਰੱਖਿਓ ਮੂਰੇ ਕੋ ਗੱਲ ਆਰਗਾ ਫੇਕ ਟੱਕਰ ਗਿਆ ਬੀਬੇ ਪੁੱਤ ਬਣਾ ਕੇ ਰੱਖੂ ਤੁਹਾਨੂੰ ਤੁਸੀਂ ਹਰੇਕ ਮਰੀ ਪੁਲਿਸ ਨੂੰ ਮਜਬੂਰ ਨਾ ਕਰਿਆ ਕਰੋ ਤੁਹਾਨੂੰ ਉਸ ਹੱਦ ਤੱਕ ਲੈ ਕੇ ਜਾਣ ਗੁਰੂ ਸਾਹਿਬ ਨੇ ਹਥਿਆਰ ਵਰਤੇ ਆ ਇਹ ਕਿਤੇ ਨਹੀਂ ਉਹਨੇ ਲਿਖਿਆ ਵੀ ਪਰਮਜੀਤ ਅਕਾਲੀ ਡੰਗ ਚੱਕ ਕੇ ਰੱਖੀ ਤੂੰ ਸ਼ਰਮ ਕਰੋ ਕੁਛ ਗੁਰੂ ਸਾਹਿਬ ਨੇ ਸਾਰਿਆਂ ਨੂੰ ਦਿੱਤੇ ਆ ਹਥਿਆਰ ਇਸ ਤਰੀਕੇ ਨਾਲ ਵਰਤਨੇ ਬੰਦ ਕਰੋ ਜੇ ਥੋੜੀ ਬੋਤੀ ਵੀ ਸ਼ਰਮ ਹੋਈ ਅੱਜ ਭੋਰਾ ਵੀ ਸ਼ਰਮ ਹੋਈ ਤੇ ਅੱਜ ਤੋਂ ਬਾਅਦ ਗਾਂਗ ਚੱਕ ਕੇ ਕਿਸੇ ਦੇ ਜਾਣ ਤੋਂ ਪਹਿਲਾਂ ਗਰੇਜ ਕਰਿਓ ਨਹੀਂ ਤਾਂ ਅਗਲੇ ਨੇ ਨੱਥ ਪਾ ਕੇ ਆਪਣੇ ਖੁੰਡ ਨਾਲ ਬੰਨ ਲੈਣਾ ਜਿੱਦਣ ਅਗਲੇ ਖੁੰਡ ਨਾਲ ਬੰਨਦੇ ਆ ਉਸ ਦਿਨ ਕੀ ਬਣਾਉਂਦੇ ਆ ਉਦੋਂ ਪਤਾ ਮੇਰੇ 2 ਮਿੰਟ ਤੋਂ ਹੋ ਹੋਇਆ ਹੁਣ ਬੋਲ ਹੋ ਗਿਆ ਹੋ ਗਿਆ ਟਾਈਮ ਕਰ ਮੇਰੀ ਗੱਲ ਸੁਣ ਪਹਿਲਾਂ ਤਾਂ ਤੂੰ ਫੇਰ ਉੱਥੇ ਜਾ ਮੈਂ ਤੈਨੂੰ 12 ਵਜੇ ਤੋਂ ਗੱਲ ਕਰੀ ਤੇ ਖੜੀ ਨਹੀਂ ਹੋਣਾ ਤੂੰ ਕਿਉਂ ਆਉਂਦਾ ਨਹੀਂ ਉਹ ਆਪਣਾ ਫੈਸਲਾ ਕਰਦਾ ਇੱਕ ਬੰਦੇ ਕਹਿੰਦਾ ਸਾਨੂੰ ਰਜੀ ਸਿੰਘ ਕੰਮਿਆਲਾ ਕਹਿੰਦਾ ਸਾਨੂੰ ਇਹ ਮਨਜ਼ੂਰ ਹੈ ਮਤਲਬ ਤੂੰ ਮੰਨਦਾ ਕਿ ਇਸੀ ਅਦਾਲਤ ਦਾ ਸਾਨੂੰ ਦੰਗਾਲ ਸਮਰਪਿਤ ਹੋ ਗਿਆ ਇਹਦਾ ਮਤਲਬ ਕਿਸੇ ਜਿਹੜੇ ਉਹਨੂੰ سپورਟ ਕਰਦੇ ਹੋ ਸਮਰਪਿਤ ਹੋ ਗਿਆ ਨਾ ਤੂੰ ਇਹ ਨਾਲ ਉਹਨੂੰ ਇਹਦਾ ਮਤਲਬ ਇਸੀ ਅਦਾਲਤ ਦੇ ਜ਼ਾਰੀ ਤਰਾ ਇਹ ਸੱਚ ਹੋ ਗਿਆ ਇਹ ਤਾਂ ਫਿਰ ਸਵੀਕਾਰ ਕਰਦਾ ਨਾ ਤੂੰ ਪਰ ਤੂੰ ਨਹੀਂ ਕਹਿ ਸਕਦਾ ਤੂੰ ਕਿਉਂਕਿ ਤੇਰੀ ਪ੍ਰੋਬਲਮ ਹੈ ਤੂੰ ਪਸ਼ੂ ਉਹਨਾਂ ਉਹ ਵਾਲਾ ਪਸ਼ੂ ਆ ਵੀ ਜਿਹੜਾ ਸਿੰਧ ਵੀ ਮਾਰੀ ਜਾਂਦਾ ਹੁੰਦਾ ਕਿੰਨਿਆਂ ਨੂੰ ਤੇ ਜਿਹੜਾ ਆਪਣੇ ਆਪ ਨੂੰ ਬੜਾ ਉਹ ਕੌ ਵੀ ਸਾਬਤ ਕਰਦਾ ਰਹੀ ਗੱਲ ਅਗਲੀ ਗੱਲ ਇਹਦੀ ਗੱਲ ਤੂੰ ਕਰਦਾ ਵਾ ਕੀ ਅਕਾਲ ਪੰਥ ਸਾਹਿਬੀ ਦੀ 6ਵੇਂ ਪਾਸ਼ਾ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਖਾਪਤ ਕੀਤਾ ਗਿਆ ਕਿ ਉਹ ਰਾਏ ਨਿੱਤੇ ਕੁੰਡੇ ਦੇ ਇੱਕ ਧਰਮ ਦਾ ਜਿਹੜਾ ਉਹ ਕੁੰਡਾ ਜਿਹੜਾ ਵਾ ਉਹਨੂੰ ਮਹਾਰਾਜ ਜੀ ਨੇ ਨਿਸ਼ਾਨ ਲਾਇਆ ਉਦੋਂ ਸਭ ਦਾ ਪਤਾ ਲੱਗਾਂ ਦੇ ਮੈਂ ਤੁਹਾਨੂੰ ਪੜਾ ਚੁਂਦਾ ਉਹ ਸਾਰਿਆਂ ਨੂੰ ਪਤਾ ਹਰ ਕਿਸੇ ਨੂੰ ਪਤਾ ਪਰ ਤੂੰ ਗੁਰੂ ਸਾਹਿਬ ਦੇ ਦਿੱਤੇ ਹੁਕਮਾਂ ਤੋਂ ਬਾਅਦ ਭੱਜ ਜਾਨਾ ਕਿ ਤੂੰ ਨਾ ਅੱਧੀ ਗੁਰੂ ਸਾਹਿਬ ਨੂੰ ਸਮਰਪਿਤ ਹੈ ਜੋ ਗੁਰੂ ਸਾਹਿਬ ਨੇ ਕਿਹਾ ਸਾਨੂੰ ਮੰਨ ਲਿਆ ਕਿ 6ਵੇਂ ਪਾਸ਼ਾ ਵੱਲੋਂ ਖਾਪਤ ਅਕਾਲ ਤਖਤ ਸਾਹਿਬ ਲੈਣਾ ਤੇ ਮਨੁੱਖ ਵੱਲੋਂ ਨਹੀਂ ਹੋ ਤਾਂ ਅੱਗੇ ਸਿੱਖਾਣੇ ਤਾਂ ਉਹ ਤੇ ਮੇਰੇ ਅੱਧਾ ਨੂੰ ਕੰਮ ਕਰਨ ਲੱਗ ਜੂ ਰਹਿਣਾ ਨਾ ਆ ਘਾਟਾ ਹੋ ਸਕਦੀ ਹੈ ਜੀ ਉੱਥੇ ਬੰਦੇ ਬੈਠੇ ਬੰਦਿਆਂ ਦੇ ਵਿੱਚ ਜੇ ਜਿੱਦਾਂ ਗੱਲ ਕਰਦੇ ਆ ਜਿਉਂ ਜਿਉਂ ਤੁਹਾਡੇ ਮੁਤਾਬਕ ਜਿਹੜੇ ਉੱਥੇ ਬੰਦੇ ਸੇਵਾਦਰ ਬੈਠੇ ਨੇ ਉਹ ਗਲਤ ਫੈਸਲੇ ਕਰਦੇ ਆ ਇਹ ਤਾਂ ਮੈਨੂੰ ਲੱਗਦਾ ਸਰਸਵਾਲ ਨੂੰ ਮਾਹੀ ਦਿੱਤੀ ਸੀ ਤੇ ਇਦਾਂ ਕਿ ਦਮਨ ਨੂੰ ਕੋਲ ਪੋਜੀਸ਼ਨ ਮਿਲ ਗਈ ਤੇ ਜਿਹੜੀ ਆ ਉਹ ਢੱਡੀਆਂ ਨਾਲੋਂ ਮਾਹੀ ਦੇਤੀ ਇੱਕ ਗੱਲ ਇਹ ਆ ਕਿ ਉਹ ਤਾਂ ਬੜਾ ਸਪੱਸ਼ਟ ਹੈ ਆਪੀ ਕੰਮਾਂ ਵਾਲਾ ਕਾਲਪਸਟ ਕਿਉਂ ਹੋਇਆ ਕਿ ਦੁਕਾਨਦਾਰੀ ਬੰਦ ਹੋ ਰਹੀ ਸੀ ਹੁਣ ਕੋਈ ਪ੍ਰੋਗਰਾਮ ਜਿਹੜਾ ਸੀਗਾ ਉਹ ਹੁੰਦਾ ਨਹੀਂ ਸੀਗਾ ਉਹੀ ਚੰਦ ਜਿਹੜੀ ਮੈਂ ਉਹਨਾਂ ਨੂੰ ਕੀ ਕਹਾਂ ਮੇਰੇ ਵਾਸਤੇ ਮਨੂ ਕਿਉਂਕਿ ਕੋਈ ਸੰਗਤ ਦਾ ਗੁਰੂ ਜੀ ਚਲੋ ਸਾਡਾ ਤਾਂ ਮਨ ਨਹੀਂ ਕਰਦਾ ਕਿ ਕੋਈ ਸ਼ਾਮ ਦੇ ਫੁੱਟਬਾਲ ਪਰ ਫਿਰ ਵੀ ਉਹੀ ਸਿੱਖੋ ਛੋਟੇ ਵਾਲੇ ਲੋਕ ਔਕੀ ਸਿੱਖੀ ਵਾਲੇ ਲੋਕ ਜਿਹੜੇ ਆ ਉਹ ਜਾ ਕੇ ਤੇ ਪਿਆਰਾਂਗੇ ਵਹੀ ਜਾਂਦੇ ਸੀ ਹੁਣ ਸੁਭਾਵ ਆ ਕਿ ਕੋਈ ਦੁਕਾਨ ਬੰਦ ਹੋ ਜੇ ਨਾ ਉਹ ਦੁਕਾਨ ਚਲਾਉਣ ਵਾਸਤੇ ਬੜੀ ਹੱਸ ਕਰ ਮਾਰਦਾ ਹੁੰਦਾ ਕੋਈ ਕਿਵਾਂ ਕੋ ਲੋਕ ਤੁਹਾਨੂੰ ਗੁਰੂ ਨਾਲ ਕੋਈ ਪਿਆਰ ਨਹੀਂ ਕੋਈ ਗੁਰੂ ਨੂੰ ਕੋਈ ਨਾ ਵਰਤਣ ਵਾਲੇ ਹੁੰਦੇ ਕਟੜੀਆਂ ਵਾਲਾ ਜਿਹੜਾ ਕੋਣ ਸੇਗਾਂ ਤੇ ਬਹਿ ਕੇ ਗੱਲਾਂ ਕਰਦਾ ਸੀ ਗੁਰੂ ਦਾ ਤੇ ਪ੍ਰਧਾਨਤਾ ਦੇ ਹਲਟ ਅਣ ਆ ਜੋ ਉਹ ਬੰਨਾਂ ਚੰਗੀਆਂ ਲੱਗਣ ਲੱਗ ਪਈਆਂ ਜਿਹੜੀਆਂ ਸੰਪਰਦਾਵਾਂ ਸੰਸਥਾਵਾਂ ਨੂੰ ਪੂਜਾਈ ਲੱਗਦੀਆਂ ਸੀ ਦੀਆਂ ਥੱਗ ਝੋੜ ਲੱਗਦੀਆਂ ਸੀ ਅੱਜ ਜਾਂਦੂ ਪੈਰਾਂ 'ਚ ਬਹਿ ਗਿਆ ਸੋ ਕਿਸ ਤਰ੍ਹਾਂ ਇਹ ਤਾਂ ਇਹ ਸਾਨੂੰ ਤਾਂ ਇਹਨੂੰ ਪਤਾ ਉਹ ਸਿਰਫ ਕੇਲੇ ਕਹਿਣ ਦਾ ਕੁਝ ਨਹੀਂ ਹੋਣਾ ਰਹੀ ਗੱਲ ਸਾਡੀ ਸਾਨੂੰ ਕੇਪੀਪ ਜਲਦ ਤੱਕ ਨੂੰ ਹਨੋ ਜਿਹੜਾ ਤਾਂ ਗਰੂਪ ਹੋਈ ਗੱਲ ਨਹੀਂ 2 ਮਿੰਟ ਹੋ ਗਏ 2 ਮਿੰਟ ਹੋ ਗਏ ਹਾਂ ਸ਼ਾਬਾਸ਼ ਇੱਕ ਗੱਲ ਨੂੰ ਇੱਕ ਗੱਲ ਨੂੰ ਸ਼ਾਬਾਸ਼ ਬਣਦੀ ਆ ਪਰਮਜੀਤ ਸਿੰਘ ਤੁਹਾਡੀ ਵੀ ਇਹ ਐਵੇਂ ਲੋਕ ਕਹਿੰਦੇ ਆ ਤੇ ਤੁਸੀਂ ਅਵੇਰੇ ਤੁਹਾਨੂੰ ਸਾਰਾ ਕੁਝ ਸਮਝ ਆਉਂਦਾ ਤੁਹਾਨੂੰ ਦੇ ਕਿਦਾਂ ਬੜਾ ਸੋਹਣਾ 2 ਮਿੰਟ ਬਾਅਦ ਚੁੱਪ ਕਰ ਜੰਨਾ ਤੂੰ ਠੀਕ ਆ ਇਹਦਾ ਮਤਲਬ ਬੀਬੇ ਪੁੱਤ ਬਣ ਸਕਦੇ ਤੁਸੀਂ ਜੇ ਕੋਈ ਬਣਾਉਣੇ ਆਲਾ ਹੋ ਜੇ ਉੱਥੇ ਮੂਰੇ ਕਰਨੀਂ ਦੇ ਆ ਹਾਂ ਤੇ ਹੁਣ ਬੋਲਣਾ ਥੋੜੀ ਐਦਾ ਲਾਣ ਲਾਣ ਤਨਾ ਪਵਾ ਮੈਂ ਤੇਰੀ ਸਿਫਟ ਕਰਨ ਲੱਗਾ ਯਾਰ ਉਹ ਤਾਂ ਕਰ ਲੈਿੰਦੇ ਮੈਂ ਮੈਨੂੰ 2 ਮਿੰਟ ਮੇਰੇ ਆ 2 ਮਿੰਟ ਮੇਰੇ ਆ ਇਦਾਂ ਨਾ ਕਰ ਤਾਂ ਇਹਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇਦਾਂ ਦੱਸਣਾ ਚਾਹੁੰਦੇ ਆ ਤੇ ਭਾਈ ਇਦਾਂ ਨਾ ਕਰੋ ਇਹਨਾਂ ਨੂੰ ਥੋੜਾ ਜਿਹਾ ਦਬਕਾ ਮਾਰਿਆ ਕਰੋ ਮੋਰੀਓ ਇਦਾਂ ਦਿਖਾ ਲਿਆ ਕਰੋ ਜਿਦਾ ਬੱਕਰੀ ਨੂੰ ਸੂਟੀ ਦਿਖਾ ਲਈ ਜੀ ਮੁਰ ਜਾਂਦੇ ਆ ਇਹਨਾਂ ਨੂੰ ਪਤਾ ਹੈਗਾ ਜਦੋਂ ਕੋਈ ਦਬਕਾ ਮਾਰਦਾ ਤੇ ਦੀਦੇ ਬਣ ਕੇ ਕਿੱਦਾਂ ਬਹਿਣਾ ਟੀਚਰ ਜਦੋਂ ਕਹਿੰਦਾ ਨਾ ਕੰਨ ਫੜਾ ਕੇ ਉੱਥੇ ਬਿਠਾ ਲ ਦੇਣਾ ਜੇ ਬੋਲਿਆ ਹੋਰ ਆਰਾਮ ਨਾਲ ਬਹਿ ਜਾਂਦੇ ਫਿਰ ਹੀ ਐਮੀਨਾ ਡਰਿਆ ਕਰੋ ਇਹਨਾਂ ਤੋਂ ਕੋਈ ਖਾਲਸਤਾਨ ਦੀ ਗੱਲ ਕੋਈ ਨਾ ਕੋਈ ਕੁਛ ਨਹੀਂ ਇਹਨਾਂ ਨੂੰ ਕਿਸੇ ਗੁਰੂ ਸਾਹਿਬ ਨੇ ਇਹਨਾਂ ਨੂੰ ਨਹੀਂ ਕਿਹਾ ਇਹ ਗੱਲ ਗਰੰਟੀ ਆ ਛੇਵੇਂ ਪਾਤਸ਼ਾਹ ਨੇ ਜੇ ਹਥਿਆਰ ਚੱਕਣ ਨੂੰ ਕਿਹਾ ਹੋਊਗਾ ਤਾਂ ਜਿਹੜੇ ਪਰਮਜੀਤ ਅਕਾਲੀ ਵਰਗੇ ਗਸੈਲੇ ਬਿਨਾ ਵਜਾਏ ਇਦਾਂ ਪੈਣੇ ਵਾਲੇ ਇਹਨਾਂ ਨੂੰ ਜ਼ਰੂਰ ਕਿਹਾ ਵੀ ਤੂੰ ਨਾ ਚੱਕੀ ਇਹ ਤਾਂ ਤੇਰੇ ਡਾਂਗ ਤੂੰ ਜੇ ਅੱਜ ਵੀ ਗੁਰੂ ਸਾਹਿਬ ਆਜਣ ਤੁਹਾਨੂੰ ਜ਼ਰੂਰ ਕੰਨ ਫੜਾ ਕੇ ਬਿਠਾ ਲੈਣ ਚੁੱਪ ਕਰ ਜਾ ਅੱਗੇ ਵੀ ਉਹਨਾਂ ਨੂੰ ਪਤਾ ਵੀ ਦੇਖ ਲੈ ਭਿੰਡਰਾਲੇ ਨੇ ਕਿੰਨਾ 2 ਲੱਖ ਨੌਜਵਾਨ ਮਰਵਾ ਕੇ ਪੰਜਾਬ ਕਿੰਨਾ ਪਿੱਛੇ ਕਰ ਦਿੱਤਾ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਜਿਹੜੇ ਤੁਹਾਨੂੰ ਹਥਿਆਰ ਛੱਕਣ ਨੂੰ ਕਹਿ ਗਏ ਆਪ ਦਰਬਾਰ ਸਾਹਿਬ ਵੀ ਤੇ ਅੰਮ੍ਰਿਤਸਰ ਵੀ ਛੱਡ ਕੇ ਚਲ ਗਏ ਸੀ ਤੇ ਇੱਥੇ ਜੇ ਲੜਾਈ ਕੀਤੀ ਤਾਂ ਨੁਕਸਾਨ ਹੁੰਨਾ ਜੇ ਇੰਨੀ ਸ਼ਰਮ ਇੰਨੀ ਅਕਲ ਹੁੰਦੀ ਤੇ ਤੁਸੀਂ ਵੀ ਕਹਿੰਦੇ ਵੀ ਭਿੰਡਰਾਂ ਵਾਲੇ ਨੇ ਗਲਤ ਫੈਸਲਾ ਕੀਤਾ ਉੱਥੇ ਅੰਦਰ ਲੜਾਈ ਕਰਕੇ ਕੌਮ ਦਾ ਨੁਕਸਾਨ ਨਹੀਂ ਸੀ ਹੁਣਾ ਅੱਜ ਤੱਕ ਨਹੀਂ ਸੀ ਢਹਿਣਾ ਗਾਹਾਂ ਵੀ ਕਰਿਓ ਚੰਗੀ ਗੱਲ ਆ ਅਸੀਂ ਮੈਂ ਨਹੀਂ ਸੋਚਦਾ ਮੇਰੇ ਇੰਨੇ ਮਾੜੇ ਦਿਨ ਆਏ ਆ ਕਿ ਪਰਮਜੀਤ ਅਕਾਲੀ ਨਾਲ ਮੈਂ ਇਹ ਇਹ ਵਿਚਾਰ ਕਰੂੰਗਾ ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਗੁਰੂ ਸਾਹਿਬ ਨੇ ਬਣਾਇਆ ਕਿ ਨਹੀਂ ਬਣਾਇਆ ਕਿਦਾਂ ਪੰਜ ਪਿਆਰੇ ਆ ਉਹ ਉਹ ਹਰਨੇਕ ਨੇ ਜੋ ਕਰਨਾ ਪਤਾਇਆ ਉਹਨੂੰ ਆਪਣੇ ਆਪਣੇ ਹੋਸ਼ ਵਿੱਚ ਰਹੋ ਢੱਡਰੀਆਂ ਵਾਲੇ ਨੇ ਜੋ ਫੈਸਲਾ ਕਰ ਲਿਆ ਜੇ ਅਕਾਲ ਤਖਤ ਨੂੰ ਮੰਨਦੇ ਆ ਅਕਾਲ ਤਖਤ ਦੇ ਜਥੇਦਾਰ ਨੇ ਜੋ ਫੈਸਲਾ ਕਰ ਦਿੱਤਾ ਉਹਨੂੰ ਮੰਨੋ ਬੀਬੇ ਪੁੱਤ ਬਣ ਕੇ ਬੈਠੋ ਗਾਹਾਂ ਤੋਂ ਅਵਾ ਤਵਾ ਜਾ ਕੇ ਕਿਸੇ ਦੇ ਜਾ ਕੇ ਸਿੰਗਣਾ ਮਾਰਿਓ ਬੜੇ ਸਤਕਾਰ ਨਾਲ ਤੁਸੀਂ ਰਹਿ ਸਕਦੇ ਆ ਪੰਜਾਬ ਦਾ ਮਾਹੌਲ ਨਸ਼ਿਆਂ ਵਿੱਚ ਇੰਨਾ ਕੁਝ ਖਰਾਬ ਹੋਇਆ ਆ ਉਹ ਉਹਨੂੰ ਠੀਕ ਹੋ ਲੈਣ ਦਿਓ ਐਮੀਨਾ ਸਿੰਘ ਮਾਰੂ ਜਾ ਕੇ ਠੀਕ ਆ ਚੰਗਾ ਧੰਨਵਾਦ ਤੇਰਾ ਤੇ ਬਾਕੀ 2 ਮਿੰਟ ਆਪਣੇ ਲੈ ਲਾ ਤਾਂ ਬਾਕੀ ਗੱਲ ਫੇਰ ਆਪਾਂ ਕਰਾਂਗੇ ਕਿ ਪੱਜਿਆ ਨਾ ਕਰਦੇ ਸਭ ਕਿਉਂ ਬੋਲਦਾ ਉਹ ਪ੍ਰੋਬਲਮ ਆ ਦੱਸ ਕਿ ਦੁਪੱਤ ਜਾਣ ਕੋਈ ਤਾਂ ਗੱਲ ਕਰਦਾ ਕਰ ਹੋਂਗਾ ਹੁਣ ਗੱਲ ਸੁਣ ਤੂੰ ਗੱਲ ਕਰਦਾ ਚੱਲ ਛੱਡਿਆ ਯਾਰ ਪੰਜਾਬ ਦੀ ਮੱਝਾਂ ਦੀ ਗੱਲ ਕਰ ਕਿਦਣ ਬੋਲਦੇ ਤੁਸੀਂ ਪੰਜਾਬ ਦੀ ਮੱਝਾਂ ਦੇ ਪੰਤਾਂ ਦੀ ਗੱਲ ਕਰਦੇ ਹੋ ਸੰਤ ਕਾਲਕ ਸਿੰਘ ਸਾਹਿਬ ਦੇ ਅੰਦਰ ਸੀ ਉਹ ਤਾਂ ਹਮਲਾ ਹੋਇਆ ਇਹ ਬੜੀ ਗੱਲ ਬਾਕੀ 34 ਗੁਰੂ ਘਰਾਂ ਦੇ ਵਿੱਚ ਜਿੱਥੇ ਵੀ ਗੁਰੂ ਘਰਾਂ 'ਤੇ ਅਟੈਕ ਹੋਈ ਸੀ ਉਹ ਕਿਉਂ ਬਹੁਤ ਸਵਾਲ ਨੇ ਲੇਤੀ ਇਹਦੇ ਸਵਾਲਾਂ ਦਾ ਕੋਈ ਜਵਾਬ ਹੈ ਨਹੀਂ ਪਰ ਹਾਂ ਉਹ ਪਸ਼ੂਆਂ ਨੂੰ ਸ਼ੰਗ ਮਾਰ ਲੱਗ ਪਏ ਨਾ ਇਸ ਕਰਕੇ ਮੈਂ ਤੁਹਾਨੂੰ ਸਵਾਲ ਕਰਦੇ ਹਾਂ ਕਿ ਕਿ ਤੈਨੂੰ ਪਤਾ ਘਾਰਾ ਕੁਝ ਆ ਪਰ ਤੂੰ ਉਹ ਧੀਰ ਪਸ਼ੂਆਂ ਜਿਹੜਾ ਸੱਤ ਨੂੰ ਖੁਲੀ ਤੇ ਘਾ ਵੀ ਧਾਈ ਜਾਂਦਾ ਤੇ ਉਹ ਖੁਲੀ ਵੀ ਧਾਈ ਜਾਂਦਾ ਔਰ ਉਹ ਵਿਚਾਰ ਉਹੀ ਗੱਲ ਕਰਦਾ ਤੂੰ ਪੰਜਾਬ ਦੇ ਮਸਿਆਂ ਦੀ ਤੂੰ ਬੋਲੋ ਨਾ ਇਹ ਸਾਨੂੰ ਪਤਾ ਨਹੀਂ ਸੀ ਪੰਜਾਬ ਦੇ ਬੱਚਿਆਂ ਦੀ ਆਪਣੀ ਸਿੱਖੀ ਦੀ ਕੀ ਕਰ ਰਹੇ ਆ ਕੀ ਨਹੀਂ ਕਰ ਰਹੇ ਅਸੀਂ ਧਰਮ ਵਾਲਿਆਂ ਨੂੰ ਕਿਥੇ ਪਾਲ ਰਹੇ ਜੀ ਧਰਮ ਵਾਲਿਆਂ ਨੂੰ ਕਿਥੇ ਅਖੰਡ ਵੀ ਕਰਦੇ ਸੇਵਾ ਕਰਦੇ ਸਾਨੂੰ ਪਤਾ ਉਹ ਸਾਡੇ ਸੰਗਤ ਨੂੰ ਸਾਡੇ ਪ੍ਰੇਮ ਕਰਨ ਵਾਲੇ ਭੈਣ ਭਰਾਵਾਂ ਨੂੰ ਪਤਾ ਗਰਾਊਂਡ ਤੇ ਸਿੱਖੀ ਕਰਦੇ ਉਹ ਸਾਨੂੰ ਦੁੱਤਾਂ ਦੀ ਲੋੜ ਨਹੀਂ ਤੁਹਾਨੂੰ ਨਾ ਤੁਹਾਨੂੰ ਸਾਨੂੰ ਕੰਮ ਕਵੀਆਂ ਦੀ ਲੋੜ ਹੈ ਕੀ ਕੀ ਕਰਦੇ ਆ ਕੀ ਨਹੀਂ ਕਰਦੇ ਕਿੰਨਾ ਕਰਦੇ ਰਹੀ ਗੱਲ ਜੀ ਜਿਹੜੀ ਗੱਲ ਪੰਜਾਬ ਦੇ ਮਸਜਿਦਾਂ ਦੀ ਇੱਕ ਮੈਨੂੰ ਦੱਸਦੇ ਕਿ ਤੁਸੀਂ ਲੋਗ ਇਸ ਮਸਲੇ ਤੇ ਸਟੈਂਡ ਲੈ ਕੇ ਖੜੇ ਹੋ ਪੰਜਾਬ ਦੇ ਮਸਜਿਦਾਂ ਤੇ ਬੋਲਿਓ ਜੀ ਹਨ ਤੁਸੀਂ ਪੰਜਾਬ ਦੇ ਮਸਜਿਦਾਂ ਤੇ ਬੋਲਣ ਵਾਲੀ ਲੋਕਾਂ ਨੂੰ ਭੰਡਿਆ ਤੇਰੀ ਗੱਲ ਮੈਂ ਕਰਾਂ ਇਕੱਲਾ ਮੇਹੀ ਤੇਰੀ ਇਹਦੇ ਕੋਲ ਸਿਰਫ ਸੰਤਾਂ ਦੀ ਸ਼ਾਨ ਦੇ ਇਲਾਵਾ ਸੰਤਾਂ ਦੀ ਸ਼ਾਨ ਦੇ ਕੋਲ ਬੋਲਿਆ ਤੇ ਤੇਰੀ ਪੰਡੀਆਂ ਸੰਪੱਧਾਵਾਂ ਸਰਤਾਵਾਂ ਨੂੰ ਭੰਡ ਲਿਆ ਉਸ ਤੋਂ ਇਲਾਵਾ ਇੱਕ ਮੁੱਦਾ ਨਹੀਂ ਹੈਗਾ ਤੇਰੀ ਰੋਕੀ ਇਸ ਚੱਲ ਤੇ ਚੱਲਦੀ ਹੈ ਕੋਈ ਜਿਹੜੀ ਲੰਗਦਾ ਜਦੋਂ ਤੂੰ ਸੰਤਾਨੀ ਸ਼ਸਤੀ ਦੇ ਬਾਰੇ ਜਾਂ ਕਿਹਨਾਂ ਦੇ ਬਾਰੇ ਹੀ ਬੋਲਦਾ ਤਰ ਬੁਮੋਤਾ ਜੀ ਹੈ ਹੋਰ ਕੋਈ ਤੈਨੂੰ ਪਤਾ ਜੇ ਤੁਸੀਂ ਤੋਂ ਲਾਭ ਕੁਝ ਬੋਲਿਆ ਤੇ ਸੱਚ ਜੀ ਕੀ ਮੰਨੂਗਾ ਇਹਨਾਂ ਤੁਨ ਪਾਲਿਆ ਕਿ ਤੇਰੇ ਮੁਰਤੀ ਪਾਉਂਦੇ ਆ ਇਸ ਕਰਕੇ ਕੌਨ ਅੰਗਜੀਆਂ ਦਾ ਕੌਨ ਸਰਕਾਰੀ ਹੈ ਇਸ ਸੱਤ ਬਹੀ ਪਾਣ ਜਾਣ ਦੀ ਹੈ ਇਹ ਸਾਨੂੰ ਦੱਸਣ ਦੀ ਲੋੜ ਨਹੀਂ ਸਾਰਾ ਕੁਝ ਲੋਗ ਪੰਜਾਬੀ ਦੇ ਉੱਤੇ ਹਕਲ ਬਹੁਤ ਧਿਆਨ ਨਹੀਂ ਸਾਰਾ ਬਸ ਇਹ ਬਾਤਲੀ ਹੈ ਲਈ ਗੱਲ ਸਾਡੇ ਗੁਰੂ ਸਾਹਿਬ ਦੇ ਹੁਕਮਾਂ ਦੀ ਜੇ ਤੇਰਾ ਕਹਿਣ ਵਿੱਚ ਸਹੀ ਨਹੀਂ ਹੈਗਾ ਤੋ ਇੱਕ ਬੰਨੇ ਤੋਂ ਕਿਨਾਂ ਦੀ ਗੁਰੂ ਸਾਹਿਬ ਦੀ ਹੁਕਮਾਂ 'ਚ ਖੜੇ ਆ ਤੇ ਤੂੰ ਗੁਰੂ ਸਾਹਿਬ ਦੇ ਫਰਮਾਨੀ ਕੋਲ ਹੁੜੀ ਚੱਲ ਜਾਣਾ ਉਹ ਸਪਸ਼ਟ ਨਹੀਂ ਹੈਗਾ ਕਿ ਛੇਵੇਂ ਪਾਤਸ਼ਾਹ ਦੇ ਵੱਲੋਂ ਤੱਕ ਨੂੰ ਰੋਇਆ ਗਿਆ ਕਿ ਤੱਕ ਸਾਲ ਦੀ ਮਿਆਦ ਆ ਸਦਾਨ ਲਗ ਕੀਤੀ ਜਾ ਆਪਣੀ ਆਦਮੀ ਤੁਮਰ ਪਤਾ ਜੀ ਨਗਰ ਤੱਕ ਪ੍ਰਭੂ ਹਮੇਸ਼ਾ ਰਵਾਂਗੇ ਬਾਜੀ ਵੇਲੇ ਹੁੰਦਾ ਕਿ ਸ਼ਰੀਆ ਤਾਲ ਤੱਕ ਸਾਹਿਬ ਦੇ ਹੁਕਮਾਂ ਤੋਂ ਲਾਗੂ ਕਰਨਾ ਕਰਾਉਣਾ ਉਹ ਇੱਕ ਦਾ ਫੜ ਗਿਆ ਪਰ ਜਿਹੜੇ ਹੁਕਮ ਦਿੱਤੇ ਗਿਆ ਇਹਨੂੰ ਕੋਈ ਸੱਜਿਆ ਉਹ ਵੱਲੋਂ ਵੀ ਅਸਰial ਮੰਨ ਲਈ ਤੇ ਉਹ ਵੀ ਮੰਨ ਲੈਣੇ ਚਲੋ 2 ਮਿੰਟ 2 ਮਿੰਟ ਹੋ ਗਏ 2 ਮਿੰਟ ਹੋ ਗਏ 2 ਮਿੰਟ ਹੋ ਗਏ ਜੀ ਦੋ ਮਿੰਟ ਅਰੇ ਇਹ ਨਹੀਂ ਹੁੰਦਾ ਹੁੰਦਾ ਸਿਰੋ ਫੈਸਲੇ ਸਹੀ ਹੋਣ ਤਾਂ 2 ਮਿੰਟ ਹੋ ਗਏ ਇਹਦੇ ਵਿੱਚੋਂ ਮੈਂ ਸਿਰਫ ਦੋ ਗੱਲਾਂ ਦੇ ਜਵਾਬ ਦੇਣੇ ਆ ਤੁਹਾਡੇ ਲਈ ਵੀ ਤਾਂ ਸਰੋਤਿਆਂ ਲਈ ਵੀ ਆ ਸਰੋਤਿਓ ਇੱਕਦਮ ਦਾ ਖਿਆਲ ਕਰਿਓ ਜਿਹੜਾ 37 ਗੁਰਦੁਆਰਿਆਂ ਤੇ ਅਟੈਕ ਹੋਣੇ ਵਾਲਾ ਮਾਮਲਾ ਆ ਉਹ ਬਿਲਕੁਲ ਬੇਬੁਨਿਆਦ ਆ ਹੋ ਸਕਦਾ ਉੱਥੇ ਛਾਣਬੀਲ ਹੋਈ ਹੋਵੇ ਹੋ ਸਕਦਾ ਉੱਥੇ ਕੁਛ ਨਾ ਕੁਛ ਹੋਵੇ ਜੇ ਇਦਾਂ ਸਰਕਾਰ ਨੇ ਅਟੈਕ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾ ਅਟੈਕ ਚੌਂਕ ਮਿੱਤੇ ਹੁਣਾ ਸੀ ਜਿਹੜੀ ਦਮਦਮੀ ਟਕਸਾਲ ਯੋਧਿਆਂ ਦੀ ਖਾਨ ਆ ਜਿਹੜੀ ਦਮਦਮੀ ਟਕਸਾਲ ਤੋਂ ਭਿੰਡਰਾਂ ਵਾਲੇ ਪੈਦਾ ਹੁੰਦੇ ਆ ਦਮ ਉੱਥੇ ਕੁਝ ਨਹੀਂ ਹੋਇਆ ਉੱਥੇ ਗਿਲ ਸਤਕਾਰ ਨਾ ਜਾਂਦਾ ਰਿਹਾ ਸਰੂਪੇ ਲੈਂਦਾ ਰਿਹਾ ਇਹ ਗੱਲ ਝੂਠ ਸਾਡੇ ਤੇ ਫਲਾਈ ਜਾ ਰਹੀ ਆ ਜੇ ਇਦਾਂ ਗੁਰਦੁਆਰਿਆਂ ਦਾ ਨੁਕਸਾਨ ਕਰਨਾ ਹੁੰਦਾ ਤਾਂ ਸਰਕਾਰ ਨੇ ਦਿੱਲੀ ਦੇ ਗੁਰਦੁਆਰਿਆਂ ਤੇ ਪਹਿਲਾਂ ਅਟੈਕ ਕਰਕੇ ਸਿੱਖੀ ਖਤਮ ਕਰ ਦੇਣੀ ਸੀ ਹਜ਼ੂਰ ਸਾਹਿਬ ਪਟਨਾ ਸਾਹਿਬ ਪੰਜਾਬ ਤੋਂ ਬਾਹਰਲੇ ਗੁਰਦੁਆਰਿਆਂ 'ਚ ਉਹਨਾਂ 'ਤੇ ਅਟੈਕ ਕਰਨਾ ਸੌਖਾ ਸੀ ਜਦੋਂ ਇੰਦਰਾ ਗਾਂਧੀ ਦੇ ਕਤਲ ਦੀ ਵੀ ਗੱਲ ਹੋਈ ਆ ਉਦੋਂ ਵੀ ਇਦਾਂ ਨਹੀਂ ਗੁਰਦੁਆਰਿਆਂ ਨੂੰ ਅੱਗਾਂ ਨਹੀਂ ਇਸ ਤਰੀਕੇ ਨਾਲ ਆਈਆਂ ਗਈਆਂ ਇਹ ਗੱਲ ਮੈਂ ਨਹੀਂ ਕਹਿੰਦਾ ਅਸੀਂ ਸਰਕਾਰ ਦੇ ਪੱਖੀ ਦੂਜੀ ਗੱਲ ਭਿੰਡਰਾਂ ਵਾਲੇ ਬਾਰੇ ਅਸੀਂ ਗੱਲ ਵਾਰ-ਵਾਰ ਤਾਂ ਕਰਦੇ ਆ ਜਿਹੜੇ ਪਰਮਜੀਤ ਅਕਾਲੀ ਇਹ ਰਾਜਪੁਰਾ ਜਿਹੜੇ ਇਦਾਂ ਦੇ ਗੋਡੇ ਪੰਜਾਬ 'ਚ ਆਵਾਰਾ ਫਿਰ ਰਹੇ ਨਾ ਜਣੇ ਖਣੇ ਨੂੰ ਡਾਂਗਾਂ ਚੱਕ ਕੇ ਉਹਨਾਂ ਦੀ ਜੜ ਭਿੰਡਰਾਂ ਵਾਲਾ ਆ ਭਿੰਡਰਾਂ ਵਾਲੇ ਦੀਆਂ ਉਹ ਸਟੇਟਮੈਂਟਾਂ ਨਾ ਹੋਈਆਂ ਨਾ ਬੰਦਿਆਂ ਕੋਈ ਬੁਨਿਆਦ ਨਹੀਂ ਇਹਨਾਂ ਬੰਦਿਆਂ ਦੇ ਕੋਲ ਆਮ ਬੰਦੇ ਮੋਰੇ ਵੀ ਗੱਲ ਕਰਨ ਦੀ ਔਕਾਤ ਨਹੀਂ ਇਹਨਾਂ ਦੀ ਇਨੀ ਜਾ ਕੇ ਕਿਸੇ ਨੂੰ ਦਬਕਾ ਕੀ ਮਾਰਨਾ ਜਿਹੜੇ ਇਦਾਂ ਡਾਂਗਾ ਚੱਕ ਕੇ ਕੋਥੋਂ ਸਰੂਪ ਲਿਆਉਂ ਕੋਟ ਇਦਾਂ ਅਜਨਾਲਾ ਟਕਸਾਲ ਦੇ ਮੁਖੀ ਨੂੰ ਤੁੰਮੇ ਨੂੰ ਕਿਹੜੇ ਸ਼ਬਦ ਵਰਤ ਰਿਹਾ ਬਾਬਾ ਦੀਪ ਸਿੰਘ ਦੀ ਥਾਂ ਤੇ ਬੈਠੇ ਬੰਦੇ ਨੂੰ ਉਹ ਕਿਦਾਂ ਦੇ ਸ਼ਬਦ ਵਰਤ ਰਿਹਾ ਕਿ ਬੰਦਿਆਂ ਨਾਲ ਹੁੰਦਾ ਇਹ ਇਹਨਾਂ ਨੂੰ ਆਪ ਸ਼ਰਮ ਨਹੀਂ ਆਉਂਦੀ ਇਦਾਂ ਦੀਆਂ ਗੱਲਾਂ ਕਰਦਿਆਂ ਨੂੰ ਇਹ ਸਿਰਫ ਚਲੋ ਮੇਰੇ ਇਹਨਾਂ ਗੱਲਾਂ ਦੀ ਬਹੁਤੇ ਮੈਂ ਦੂਜੇ ਜਵਾਬ ਨਹੀਂ ਦੇਣੇ ਹੁਣ ਆਖਰੀ 2 ਮਿੰਟ ਆ ਤੇਰੇ ਇਹ ਕਰਕੇ ਤੋਂ ਬਾਅਦ ਗੱਲ ਖਤਮ ਹੋਣੀ ਆ ਸਾਡੀ ਮੇਰੀ ਗੱਲ ਸੁਣ ਤਾ ਟਾਈਮ ਹੋ ਗਿਆ ਤੇਰਾ ਬੋਲਿਆ ਨਾ ਕਰ ਫਿਰ ਉਹ ਪਿਛੋਂ ਵਾਲੀ ਗੱਲ ਕਰਦਾ ਪਹਿਲੀ ਗੱਲ ਤੇ ਮੇਰੀ ਗੱਲ ਸੁਣ ਤੂੰ ਭੱਜਣਾ ਤੋਂ ਆ ਮੈਂ ਤੈਨੂੰ ਪਹਿਲੀ ਵਾਰੀ ਕਿਹਾ ਸੀ ਆਜੀ ਤੈਨੂੰ ਕੰਨਾ ਵੀ ਫੋਨ ਕਰਕੇ ਫੋਕ ਜਿਹੜਾ ਮੈਨੂੰ ਕਹਿੰਦਾ ਮੇਰੇ ਨਾਲ ਭੋਲੇ 2 ਘੰਟੇ ਵਿਚਾਰ ਕਰ ਤੈਨੂੰ ਹਰ ਗੱਲ ਦਾ ਜਵਾਬ ਦੇਣੀ ਨਹੀਂ ਬਣਾ ਤਾ ਜਿਹੜੀ ਗੱਲ ਤੁਸੀਂ ਕੀਤੀ ਹੈ ਪੰਚੀ ਕੰਤੀ ਗੁਰੂ ਘਰਾਂ ਦੇ ਆਪਣੇ ਮਾਇਕੇ ਤੇ ਆਪਣੀ ਗੱਲ ਜੇ ਤੁਸੀਂ ਪ੍ਰੂਫ ਕਰ ਦਈਏ ਤੇ ਤੋਂ ਸੰਗਤ ਕੋਲੋਂ ਪੰਥ ਪ੍ਰਮਾਥੀ ਮੰਨ ਲੈਂਦੇ ਕਿ ਹਾਂ ਅਟੈਕ ਹੋਇਆ ਸੀ ਪਹਿਲੀ ਗੱਲ ਜੇ ਤੁਸੀਂ ਸਾਬਤ ਕਰ ਦਈਏ ਇਹਨਾਂ ਪ੍ਰੂਫ ਇਹ ਵੀ ਇਹਨਾਂ ਗੁਰੂ ਘਰਾਂ ਵਿੱਚ ਵੀ ਉਹਨਾਂ 'ਤੇ ਅਟੈਕ ਹੋਏ ਨੇ ਕਿ ਕਿਵੇਂ ਨੁਕਸਾਨ ਹੋਇਆ ਜੀ ਉਹ ਵੀ ਸਾਬਤ ਕਰ ਦਈਏ ਫਿਰ ਤੋਂ ਪ੍ਰੂਫ ਕਰਨ ਫੜ ਕੇ ਸੰਗਤ ਕੋਲੋਂ ਮਾਥੀ ਮੰਨਣੀ ਆਪਣੀ ਕੀਤੀਆਂ ਗੱਲਾਂ ਨੂੰ ਮਾਇਸੇ ਉਸ ਸਮੇਂ ਤੇ ਅਟੈਕ ਹੋਇਆ ਕਿ ਨਹੀਂ ਹੋਇਆ ਇਹ ਵੀ ਸਾਬਤ ਕਰ ਦੇਣਗੇ ਜੇ ਤੁਸੀਂ ਕਰਦੀ ਮੰਨਣਗਾ ਆਪਣੀ ਤੂੰ ਸਿਰਫ ਸਿਰਫ ਕਰਦਾ ਨਾ ਕਿੰਨ ਗੁਮਰਾ ਪਗੜਵਾ ਕਰਦਾ ਉਹਨੇ ਤੂੰ ਕਹਿੰਦਾ ਸੀ ਕਿ ਕਾਲੀ ਉਹਨੀਆਂ ਏਜੰਸੀਆਂ ਦੇ ਬਾਹਰ ਤੋਂ ਤੂੰ ਬੋਲਦਾ ਉਹਨਾਂ ਨੂੰ ਦਖੰਡਾ ਤੂੰ ਕਰਦੇ ਹੋ ਉਹਨਾਂ ਨੂੰ ਜੋ ਜ਼ੁਲਮ ਹੋਇਆ ਜੋ ਵਾਪਰਿਆ ਉਸ ਸਮੇਂ ਕਿੰਨੂੰ ਨਹੀਂ ਪਤਾ ਤੂੰ ਤਾਂ ਦਖੰਡਾ ਕਰਦਾ ਕਿਉਂਕਿ ਤੂੰ ਦਖੰਡਾ ਤਾਂ ਕਰਦਾਗਾ ਕਿ ਤੇਰੀ ਜਿਹੜੀ ਦਿੱਕਤੀ ਆ ਨਾ ਉਹ ਸਿਰਫ ਉਸ ਲੈਵਲ ਦੀ ਆ ਜਿਸ ਲੈਵਲ ਦੀ ਦਿੱਕਤੀ ਅਗਲੇ ਰੱਖਣੀ ਚਾਹੁੰਦੇ ਰਹੋ ਯਾਰ ਇਹ ਤਾਂ ਜਦੋਂ ਮਹਾਰਾਜ ਆ ਜਾਣਾ ਜਾਨ ਜਾਨ ਨੇ ਕੌਣ ਪੰਚ ਦਾਵਾ ਤੇ ਕੌਣ ਪੰਚ ਦੇ ਹੋਲਡ ਭੁਗਤਦਾ ਉਹ ਸਭ ਤੂੰ ਦੇਖਦੀ ਆ ਤੱਕ। ਕੱਲ ਫਿਰ ਉੱਤੇ ਆ ਜੀ। ਇੱਕ ਵੀ ਮੁੱਦਾ ਅਜੇ ਤੱਕ ਕੋ ਚੱਕਿਆ ਜਿਉਂ ਕੋ ਬਗੜਵਾ ਚੁੱਕੀ ਆ ਆਪਣੇ ਦੇਨੇ ਤੋਂ ਬੈਠੀ। ਇੱਕ ਵੀ ਮੁੱਦਾ ਪੰਜਾਬ ਦਾ ਪੰਚ ਦਾ ਕੋ ਚੱਕਿਆ ਹੋਵੇ ਨਹੀਂ ਚੱਕਿਆ। ਇਹ ਕੀ ਤਾਂ ਸਰਵ ਭਗਵਾ ਸੀ ਕੀਤੀ ਬਗੜਵਾ ਕੀਤੀ ਹੋਰ ਤੇ ਕੋ ਕੁਝ ਨਹੀਂ ਹੈਗਾ। ਅੱਜ ਤੋਂ ਮੈਂ ਤੈਨੂੰ ਕਹਿਣਾ ਕੱਲ ਛੱਡ ਤੋਂ ਆਇਕਲ ਸ਼ੁਰੂ ਕਰ ਲਾ।